ਉਹ ਚਾਹੇ ਮੋਦੀ ਸੀ, ਉਹ ਚਾਹੇ ਕੈਪਟਨ ਅਮਰਿੰਦਰ ਸਿੰਘ, ਉਹ ਰੋਜ਼ਾਨਾ ਕੋਈ ਨਾ ਕੋਈ ਪੈਂਤਰਾ ਪਾਉਂਦੇ ਸਨ ਕਿ ਬਸ ਇਹ ਕਰਤਾਰਪੁਰ ਬੰਦ ਹੋ ਜਾਏ, ਇਹ ਕਰਤਾਰਪੁਰ ਬੰਦ ਹੋ ਜਾਏ।
ਹੂੰ ਹੂੰ
ਔਰ ਅਮ, ਬਹੁਤ ਸਾਰੇ ਅ, ਮਜ਼ਹਬੀ ਇਸ਼ੂਜ਼ ਕ੍ਰੀਏਟ ਕਰਦੇ ਸਨ। ਕਰਨ ਵਾਲੀ ਜ਼ਾਤ ਮੇਰੇ ਸੋਹਣੇ ਰੱਬ ਦੀ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਦੁਨੀਆ ਭਰ 'ਚ ਕਰਤਾਰਪੁਰ ਸਾਹਿਬ ਦੀ ਅਰਦਾਸਾਂ ਹੋਈਆਂ, ਉਹ ਪੂਰੀ ਹੋਣੀ ਸੀ।
ਬੇਸ਼ੱਕ। ਹਾਂਜੀ।
ਮੈਂ ਕਹਿੰਦਾ ਉਹ ਪੂਰੀ ਹੋਣੀ ਸੀ। ਉਹਨਾਂ ਦਾ ਪ੍ਰੈਸ਼ਰ ਨਾ ਹੁੰਦਾ, ਮੋਦੀ ਨੇ ਤੇ ਕਦੀ ਇੱਕ ਇੱਟ ਨਹੀਂ ਸੀ ਰੱਖਣੀ।
ਹੂੰ
ਇਹ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਹਾਨੂੰ ਮੈਂ ਪਹਿਲੇ ਕਿਹਾ ਕਿ ਦੁਨੀਆ ਭਰ ਦੇ ਪੰਜਾਬੀ ਔਰ ਖਾਸ ਤੌਰ ਤੇ ਸਿੱਖ, ਉਹ ਚਾਹੇ ਅਹ, ਸਿੱਖ ਡਾਇਸਪੋਰਾ ਉਹ ਦੁਨੀਆ ਭਰ 'ਚ, ਕੈਨੇਡਾ 'ਚ ਬੈਠਾ ਹੈ, ਇੰਗਲੈਂਡ 'ਚ ਬੈਠਾ ਹੈ, ਯੂਰਪ 'ਚ ਬੈਠਾ ਹੈ, ਯੂਕੇ 'ਚ ਬੈਠਾ, ਉਹਨਾਂ ਦਾ ਪ੍ਰੈਸ਼ਰ ਤੇ ਜਿਹੜੀ ਇੰਡੀਆ ਦੀ ਸਿੱਖ ਕਮਿਊਨਿਟੀ ਹੈ ਉਹਨਾਂ ਦਾ ਪ੍ਰੈਸ਼ਰ, ਚੜ੍ਹਦੇ ਪੰਜਾਬ ਦੇ ਸਿੱਖਾਂ ਦਾ, ਪੰਜਾਬੀਆਂ ਦਾ ਜੋ ਇਹਦੇ ਵਿੱਚ ਰੋਲ ਸੀ, ਅਸੀਂ ਉਹਨੂੰ ਇਗਨੋਰ ਕਰ ਹੀ ਨਹੀਂ ਸਕਦੇ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ
ਉਹਨਾਂ ਨੂੰ ਸਲਾਮ ਹੈ ਜੀ, ਉਹਨਾਂ ਨੇ ਸਲਾਮ।
ਸਹੀ।